ਨੁਕਸਾਨ ਬਹੁਤ ਹੋ ਗਿਆ, ਬਾਕੀ ਕੋਈ ਮਜ਼ਦੂਰੀ ਕਰਦੇ ਸੀ ਜਿਵੇਂ।
2023 ਚ ਨੁਕਸਾਨ ਹੋਇਆ, ਉਸ ਤੋਂ ਬਾਅਦ ਆ ਹੁਣ 2025।
2025, ਇੱਕ ਸਾਲ ਹੀ ਵਿੱਚ ਸੁੱਕਾ ਗਿਆ।
ਤਾਂ ਹੁਣ ਤੁਸੀਂ ਨਾ ਵੀ ਆਪਾਂ ਇੱਥੋਂ ਤਾਈਂ ਦੇਖੋ, ਇੱਥੋਂ ਤੱਕ ਸਾਡੀਆਂ ਗੱਡੀਆਂ ਤਾਂ ਨਹੀਂ ਆਉਂਦੀਆਂ, ਤੁਸੀਂ ਟਰੈਕਟਰ ਟਰਾਲੀ ਭੇਜੋ, ਨਾਲ ਚਾਰ ਬੰਦੇ ਭੇਜੋ।
ਬਸ ਲੈਣ ਗਏ।
ਤੁਸੀਂ ਜਿੰਨੇ ਵੀ ਲੋਕ ਹੈਗੇ ਆ, ਆਪਾਂ ਲਿਸਟਿੰਗ ਹੁਣ ਦੇਖੀ ਹੈ, ਚਲੋ ਤੁਹਾਡੇ ਸਾਰਿਆਂ ਦੀ ਜਿੰਨੀ ਹੋ ਸਕਦੀ ਹੈ, ਠੀਕ ਹੈ, ਅਸੀਂ ਰਸਦ ਸਾਮਗਰੀ ਲੈ ਕੇ ਆਏ ਹਾਂ।
ਬਾਰਿਸ਼ ਆ ਗਈ ਜੀ, ਬਾਰਿਸ਼, ਬਾਰਿਸ਼।
ਮੇਰਾ ਨਾਮ ਪੁਸ਼ਪਿੰਦਰ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਤੁਸੀਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਇੱਥੇ ਰਾਹਤ ਸਮੱਗਰੀ ਲੈ ਕੇ ਪਹੁੰਚੇ ਹੋ।
ਜੀ।
ਇਹ ਕਿੰਨੀ ਕੁ ਟੀਮ ਪਹੁੰਚੀ ਹੈ, ਕਿੰਨੇ ਨੌਜਵਾਨ ਪਹੁੰਚੇ ਆ, ਕਿੱਥੋਂ ਕਿੱਥੋਂ ਆਏ ਆ?
ਸਭ ਤੋਂ ਪਹਿਲਾਂ ਤਾਂ ਇਹ ਹੈ, ਦੇਖੋ ਜੀ, ਜਿਵੇਂ ਸਾਨੂੰ ਪਤਾ ਲੱਗਿਆ, ਕਈ ਦਿਨਾਂ ਤੋਂ ਅਸੀਂ ਖਬਰਾਂ ਦੇਖ ਰਹੇ ਸੀ ਵੀ ਪੰਜਾਬ ਇਸ ਟਾਈਮ ਸੰਕਟ ਦੀ ਘੜੀ 'ਚ ਹੈ।
ਜੀ।
ਠੀਕ ਹੈ, ਪੰਜਾਬ ਨੇ ਸਾਰੀ ਦੁਨੀਆ ਨੂੰ ਅੰਨ ਖਵਾਇਆ ਹੈਗਾ, ਅੰਨ ਦਾ ਦਾਤਾ ਕਹਿੰਦੇ ਹੈਗੇ ਆ। ਜਦੋਂ ਵੀ ਦੁਨੀਆ ਦੇ ਭੀੜ ਪਈ ਹੈਗੀ ਆ, ਆਪਣੇ ਦੇਸ਼ ਦੇ ਵਿੱਚ ਜਿੱਥੇ ਸੰਕਟ ਆਇਆ, ਪੰਜਾਬ ਉੱਥੇ ਸਾਰਿਆਂ ਤੋਂ ਮੋਹਰੀ ਕਤਾਰ ਦੇ ਵਿੱਚ ਖੜਾ ਸੀਗਾ।
ਜੀ, ਬਿਲਕੁਲ।
ਤੇ ਅੱਜ ਸਾਡਾ ਵੀ ਉੱਥੇ ਇੱਕ ਥੋੜਾ ਫਰਜ਼ ਸਮਝਦੇ ਹੋਏ ਸਾਡੇ ਮਨ ਨੂੰ ਇੱਕ ਥੋੜਾ ਜਿਹਾ ਐਵੇਂ ਲੱਗ ਰਿਹਾ ਸੀ ਵੀ ਅੱਜ ਸਾਨੂੰ ਸਾਡੇ ਜ਼ਰੂਰਤ ਹੈਗੀ ਹੈ ਉਹਨਾਂ ਲੋਕਾਂ ਦੇ ਨਾਲ ਖੜਨ ਦੀ। ਤੇ ਅਸੀਂ 36 ਕੌਮ ਦੇ ਲੋਕ ਉੱਥੋਂ, ਸਾਡੇ ਰਾਜਸਥਾਨ ਤੋਂ ਬੀਕਾਨੇਰ ਜ਼ਿਲ੍ਹੇ ਤੋਂ ਖਾਜੂ ਵਾਲਾ ਤੋਂ ਅਸੀਂ ਆਏ ਹਾਂ। ਸਾਡੇ 15 ਲੋਕਾਂ ਦੀ ਵਲੰਟੀਅਰ ਟੀਮ ਆਈ ਹੈਗੀ ਹੈ, ਠੀਕ ਹੈ ਨਾ, ਉੱਥੋਂ ਰਵਾਨਾ ਹੋਈ ਹੈ। ਅਸੀਂ ਰਾਹਤ ਸਮੱਗਰੀ ਦੀ ਆਪਾਂ ਗੱਲ ਕਰੀਏ, ਚਲੋ ਉਹ ਤਾਂ ਜਿੰਨਾ ਬਣਦਾ ਸਹਿਯੋਗ ਬਿਲਕੁਲ ਅਸੀਂ ਜਿੰਨੇ ਵੀ ਆਏ ਹੈਗੇ ਆ ਸਾਥੀ, ਸਾਨੂੰ ਉੱਥੋਂ ਭੇਜਿਆ ਹੈਗਾ ਤਾਂ ਅਸੀਂ ਬਿਲਕੁਲ ਤੁਹਾਡਾ ਸਹਿਯੋਗ ਕਰਨ ਵਾਸਤੇ ਆਏ ਹਾਂ। ਅਸੀਂ ਇਕੱਲੀ ਰਾਹਤ ਸਮੱਗਰੀ ਔਰ ਤੁਹਾਡੇ ਵਾਸਤੇ ਸੇਵਾ ਨਹੀਂ ਲੈ ਕੇ ਆਏ, ਅਸੀਂ ਤੁਹਾਡੇ ਵਾਸਤੇ ਇੱਕ ਪਿਆਰ ਦਾ ਪੈਗਾਮ ਲੈ ਕੇ ਆਏ ਹੈਗੇ ਹਾਂ। ਔਰ ਵਾਹਿਗੁਰੂ ਅੱਗੇ ਇਹ ਪ੍ਰਾਰਥਨਾ ਵੀ ਕਰਦੇ ਹਾਂ ਵੀ ਤੁਹਾਨੂੰ ਇਸ ਸੰਕਟ ਦੀ ਘੜੀ ਤੋਂ ਛੇਤੀ ਤੋਂ ਛੇਤੀ ਨਿਜਾਤ ਦਿਵਾਵੇ। ਸਾਰਿਆਂ ਨਾਲੋਂ ਵੱਡੀ ਅਸੀਂ ਪੰਜਾਬ ਦੀ ਖੂਬਸੂਰਤੀ ਦੇਖੀ।
ਜੀ।
ਅਸੀਂ ਫਾਜ਼ਿਲਕਾ ਆਏ ਹੈਗੇ ਹਾਂ।
ਜੀ।
RJ number ਦੀਆਂ ਗੱਡੀਆਂ ਖੜੀਆਂ ਸੀਗੀਆਂ।
ਜੀ।
ਉੱਥੋਂ ਇੱਕ ਸਰਦਾਰ ਜੀ ਆ ਕੇ ਉਹ ਸਾਨੂੰ ਕਹਿੰਦੇ ਹੈਗੇ ਆ, ਸਾਰੇ ਖੜੇ ਵੇਖ ਕੇ ਕਹਿੰਦੇ, "ਤੁਸੀਂ ਲੰਗਰ ਛਕਿਆ ਕਿ ਨਹੀਂ ਛਕਿਆ?" ਅਸੀਂ ਸਾਈਡ ਤੇ ਖੜ ਕੇ ਉੱਥੇ ਕੋਈ ਚਾਹ ਪਾਣੀ ਪੀਣ ਲੱਗੇ।
ਜੀ।
ਉਹ ਕਹਿੰਦੇ ਸੀ, ਕਹਿੰਦੇ, "ਤੁਸੀਂ ਇੰਨੀ ਦੂਰੋਂ ਸੇਵਾ ਲੈ ਕੇ ਆਏ ਹੋ।"
ਹਾਂਜੀ।
ਉਹਨੂੰ ਜ਼ਬਰਦਸਤੀ ਉਹ ਕਹਿੰਦੇ ਵੀ ਤੂੰ ਇਹਦੇ ਤੋਂ ਪੈਸੇ ਨਹੀਂ ਲਏਗਾ। ਕਿਉਂ ਜੀ?
ਹਾਂਜੀ।
ਆਹੀ ਗੱਲ ਸੀ ਨਾ? ਕਹਿੰਦੇ ਵੀ ਤੂੰ ਇਹਨਾਂ ਤੋਂ ਪੈਸੇ ਨਹੀਂ ਲਏਗਾ, ਇਹ ਸਾਡੀ ਮਦਦ ਕਰਨ ਵਾਸਤੇ ਆਏ। ਤਾਂ ਇਹ ਦੇਖੋ ਇੱਕ ਪਿਆਰ ਹੈ।
ਜੀ।
ਤੇ ਅਸੀਂ ਵੀ ਉੱਥੋਂ ਇੱਕ ਪਿਆਰ ਦਾ ਪੈਗਾਮ ਲੈ ਕੇ ਆਏ ਹਾਂ। ਠੀਕ ਹੈ ਨਾ?
ਬਿਲਕੁਲ।
ਤਾਂ ਅਸੀਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹੈਗੇ ਹਾਂ ਵੀ ਪਰਮਾਤਮਾ ਤੁਹਾਨੂੰ ਇਸ ਸੰਕਟ ਦੀ ਘੜੀ ਦੇ ਵਿੱਚੋਂ ਤੁਹਾਨੂੰ ਬਲ ਬਖਸ਼ੇ।
ਜੀ ਬਾਈ ਜੀ, ਇੱਕ ਅੱਜ ਦੀ ਦੱਸ ਦਈਏ, ਅਸੀਂ ਨਾ ਇਸੇ ਗੱਲ ਤੇ ਇੱਕ ਅੱਜ ਫੈਸਲਾ ਲਿਆ ਪੰਚਾਇਤ ਨੇ।
ਜੀ।
ਜਿਹੜੇ ਦਾਨੀ ਸੱਜਣ ਆ ਰਹੇ ਨੇ, ਅਸੀਂ ਭਾਵੇਂ ਡੁੱਬੇ ਪਏ ਆ, ਪਿੰਡ ਦਾ ਘਰ ਡੁੱਬੇ ਪਏ ਆ, ਪਰ ਅਸੀਂ 100-50 ਸਾਰਿਆਂ ਨੇ ਪਾ ਕੇ ਅੱਜ ਇੱਕ ਫੈਸਲਾ ਲਿਆ ਵੀ ਜਿਹੜੇ ਦਾਨੀ ਸੱਜਣ ਆਣਗੇ ਉਹਨਾਂ ਨੂੰ ਚਾਹ ਪਿਆ ਕੇ ਭੇਜਣਾ, ਐਵੇਂ ਨਹੀਂ ਭੇਜਣਾ। ਇੱਥੇ ਅਸੀਂ ਆ ਪਿੱਛੇ ਸਪੈਸ਼ਲ ਕਮੇਟੀ ਬਣਾ ਦਿੱਤੀ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਇਹ ਪੰਜਾਬ ਦਾ, ਇਹ ਇੱਥੋਂ ਦੀ ਸਭ ਤੋਂ ਵੱਡੀ ਖੂਬਸੂਰਤੀ ਹੈ ਕਿ ਇੱਥੋਂ ਦੀ ਮਹਿਮਾਨ ਨਵਾਜ਼ੀ।
ਡਿਊਟੀ ਲਾਤੀ ਵੀ ਜਿਹੜਾ ਜਿਹੜਾ ਦਾਨੀ ਸੱਜਣ ਆਵੇ ਉਹਨੂੰ ਚਾਹ ਪਾਣੀ ਪ੍ਰਸ਼ਾਦਾ ਪੁੱਛੇ ਤੋਂ ਬਗੈਰ ਨਹੀਂ ਭੇਜਣਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਨਹੀਂ ਜੀ, ਬਿਲਕੁਲ, ਆਹ ਚੀਜ਼ ਤਾਂ ਕਦੇ ਰਹੀ ਨਹੀਂ, ਇਹ ਚੀਜ਼ ਦੀ ਤਾਂ ਕਮੀ।
ਹਾਂਜੀ।
ਅੱਜ ਤੱਕ ਜਦੋਂ ਵੀ ਕਿੱਥੇ ਗਏ ਆ, ਸਾਨੂੰ ਆ ਮਹਿਸੂਸ ਹੀ ਨਹੀਂ ਹੋਈ ਬਈ ਅਸੀਂ ਗਏ ਕਿੱਥੇ, ਕਿਸੇ ਦੇ ਮਹਿਮਾਨ ਬਣੇ ਤੇ ਉਹਨਾਂ ਨੇ ਸਾਨੂੰ ਚਾਹ ਪਾਣੀ ਦੇ ਵਾਸਤੇ ਪੁੱਛਿਆ ਨਾ ਹੋਵੇ।
ਜੀ। ਹਾਂਜੀ। ਜੀ। ਜੀ।
ਪੁੱਛਣਾ ਤਾਂ ਪੁੱਛਣਾ, ਮਤਲਬ ਧੱਕਾ ਕਰਕੇ ਵੀ ਕਿ ਨਹੀਂ ਤੁਹਾਨੂੰ ਇਹ ਲੈਣਾ ਹੀ ਪੈਣਾ ਹੈ, ਪ੍ਰਸ਼ਾਦਾ ਛਕਣਾ ਹੀ ਪੈਣਾ ਹੈ, ਆਹ ਚੀਜ਼ ਰਹੀ ਹੈ।
ਹਾਂਜੀ।
ਲੇਕਿਨ ਅੱਜ ਸਾਨੂੰ ਤਾਂ ਇੰਨੀ ਖੁਸ਼ੀ ਹੁੰਦੀ ਹੈ ਕਿ ਰੱਬ ਨੇ ਸਾਨੂੰ ਜਿਹੜੇ ਪਿੰਡ 'ਚ ਅਸੀਂ ਕਦੇ ਆਏ ਨਹੀਂ, ਲੇਕਿਨ ਸਾਡਾ ਦਾਣਾ ਪਾਣੀ ਇੱਥੇ ਸਾਨੂੰ ਖਿੱਚ ਕੇ ਲਿਆ।
ਹਾਂਜੀ। ਬਿਲਕੁਲ।
ਜਿਹੜਾ ਸਾਡਾ ਲਿਖਿਆ ਉਹ ਅਸੀਂ ਬਿਲਕੁਲ ਮਾਨ ਸਨਮਾਨ ਤੁਹਾਡਾ ਸਿਰ ਮੱਥੇ।
ਜੀ।
ਹਾਂ, ਤੇ ਤੁਹਾਡੇ ਨਾਲ ਰੱਬ ਨੂੰ ਇਹ ਆਸੀਸ, ਰੱਬ ਮੀਂਹ ਵੀ ਦੇਵੇ, ਸਭ ਕੁਝ ਦੇਵੇ, ਪਰ ਇੰਨਾ ਦੇਵੇ ਕਿ ਜਿੰਨਾ ਬੰਦੇ ਤੋਂ ਸਹਿਨ ਹੋਵੇ।
ਜੀ ਬਿਲਕੁਲ।
ਤੇ ਰੱਬ ਨੇ ਜਿਹੜਾ ਮਾੜਾ ਟਾਈਮ ਜੇ ਦਿੱਤਾ ਤਾਂ ਰੱਬ ਚੰਗਾ ਵੀ ਦੇਊਗਾ।
ਜੀ।
ਇੰਨੀ ਅਰਦਾਸ ਹੈ ਜੀ ਰੱਬ ਨਾਲ ਤੁਹਾਡਾ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਜ਼ੀਰ ਚੰਦ, ਪਿੰਡ ਚੱਕ ਖੀਵਾ, ਢਾਣੀ ਬਚਨ ਸਿੰਘ। ਅੱਜ ਇੱਥੇ ਸਾਡੇ ਸਰਦਾਰ ਭਰਾ, ਮੁਸਲਿਮ ਭਾਈਚਾਰੇ ਦੇ ਲੋਕ, ਹਿੰਦੂ ਭਾਈਚਾਰੇ ਦੇ ਲੋਕ ਸਾਰੇ ਜਿਹੜੇ ਇਕੱਤਰਤਾ ਦਾ ਸਬੂਤ ਦੇ ਰਹੇ ਨੇ ਔਰ ਇੱਥੇ ਰਾਸ਼ਨ ਲੈ ਕੇ ਆਏ ਨੇ। ਜੋ ਇਹ ਸੰਕਟ ਦੀ ਘੜੀ ਚੱਲ ਰਹੀ ਹੈ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਜਲਦੀ ਇੱਥੇ ਫਿਰ ਹਰਿਆਲੀ ਹੋਵੇਗੀ ਔਰ ਮਜ਼ਦੂਰ ਕਿਸਾਨ ਦਾ ਕੰਮ ਜਿਹੜਾ ਉਸੇ ਤਰ੍ਹਾਂ ਫੇਰ ਚੱਲੇਗਾ। ਇਹਨਾਂ ਬਾਈਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇੰਨੀ ਦੂਰੋਂ ਇਹ ਚੱਲ ਕੇ ਆਏ ਨੇ ਸਾਡੇ ਵਾਸਤੇ, ਕਿ ਰਸਤੇ ਦੇ ਵਿੱਚ ਵੀ ਕਈ ਤਰ੍ਹਾਂ ਦੇ ਆਪਾਂ ਵੇਖਦੇ ਹਾਂ ਸੋਸ਼ਲ ਮੀਡੀਆ ਤੇ ਹਾਦਸੇ ਵੀ ਹੋ ਰਹੇ ਨੇ, ਸਭ ਆਪਣੇ ਵਾਸਤੇ ਕਰ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹਾਂਗਾ, ਦੇਖੋ ਜੀ, ਅਸੀਂ ਤਾਂ ਉਸ ਯਾਨੀ ਜਿਵੇਂ ਜਿਸ ਪ੍ਰਕਾਰ ਕਹਿ ਦਿੰਦੇ ਆ ਰੇਲ ਗੱਡੀ ਦੇ ਇੱਕ ਪਹੀਏ ਆ ਅਸੀਂ, ਠੀਕ ਹੈ ਨਾ? ਸਾਡੇ ਉੱਥੇ ਸਾਰੇ ਜਿੰਨੇ ਵੀ ਲੋਕ ਹੈ, ਠੀਕ ਹੈ ਨਾ, 36 ਕੌਮ ਦੇ ਲੋਕਾਂ ਨੇ ਮਿਲ ਕੇ ਔਰ ਜਿਹੜਾ ਆ ਇੰਨਾ ਕੁਛ ਕਰਕੇ ਸਾਨੂੰ ਅੱਗੇ ਲਾ ਕੇ ਸਾਡੇ ਤੇ ਭਰੋਸਾ ਕਰਕੇ ਤੋਰਿਆ, ਤੇ ਸਾਡਾ ਇੱਕ ਫਰਜ਼ ਇਹ ਬਣਦਾ ਸੀਗਾ ਕਿ ਅਸੀਂ ਉਹਨਾਂ ਦੀ ਜਿਹੜੀ ਪਾਈ ਪਾਈ ਔਰ ਉਹਨਾਂ ਦੀ ਜਿਹੜੀ ਸੇਵਾ ਤਿਲ ਕੁਲ ਉਹਨਾਂ ਨੇ ਜਿਹੜੇ ਮਨ ਨਾਲ ਕੀਤੀ, ਜਿਹੜੀ ਉਹਨਾਂ ਦੀ ਫੀਲਿੰਗ ਸੀਗੀ, ਅਸੀਂ ਉਹ ਬਣਦੇ ਥਾਂ ਪਹੁੰਚਾਈਏ। ਇਹ ਸਾਡੇ ਮਨ ਦੀ ਇੱਛਾ ਸੀਗੀ। ਅਸੀਂ ਦੋ ਪਿੰਡ ਪਹਿਲਾਂ ਵੀ ਜਾ ਕੇ ਆਏ ਹਾਂ, ਸਾਨੂੰ ਉੱਥੇ ਲੱਗਿਆ ਵੀ ਉੱਥੇ ਇਸ ਤਰ੍ਹਾਂ ਦੀ, ਕਿਉਂਕਿ ਉੱਥੇ ਆਲਰੇਡੀ ਲੋਕ ਪਹੁੰਚ ਰਹੇ ਸੀ। ਇਹ ਬਾਰਡਰ ਦਾ ਅੰਤਿਮ ਛੋਰ ਦਾ ਪਿੰਡ ਸੀਗਾ। ਇੱਥੇ ਅਸੀਂ ਦੇਖਿਆ ਵੀ ਇੱਥੋਂ ਦੇ ਹਾਲਾਤ ਬਹੁਤ ਬੁਰੇ ਆ। ਮੇਨ ਰਸਤਾ ਤੁਹਾਡਾ 2 ਮਰਬਿਆਂ ਦਾ ਹੈਗਾ, ਇੱਥੋਂ ਦੀ ਬੰਦਾ ਨਹੀਂ ਲੰਘ ਕੇ ਆ ਸਕਦਾ, ਠੀਕ ਹੈ ਨਾ? ਕਿਵੇਂ 15-15 ਫੁੱਟ ਪਾਣੀ ਚੜ੍ਹਿਆ ਖੜਾ, ਨੇੜੇ ਆ ਦੂਰ ਤੱਕ ਅਸੀਂ ਦੇਖਦੇ ਹੈਗੇ ਆ ਤਾਂ ਸਾਰੇ ਕਿਤੇ ਤੁਹਾਡੀਆਂ ਫਸਲਾਂ ਡੁੱਬੀਆਂ ਪਈਆਂ ਹੈਗੀਆਂ, ਘਰਾਂ 'ਚ ਤਰੇੜਾਂ ਆਈਆਂ ਪਈਆਂ, ਘਰਾਂ ਦੇ ਵਿੱਚ ਪਾਣੀ ਵੜੇ ਗਏ ਆ। ਦੇਖੋ, ਪਰੇਸ਼ਾਨੀ ਤਾਂ ਬਹੁਤ ਵੱਡੀ ਹੁੰਦੀ ਹੈਗੀ ਆ।
ਤੇ ਚਲੋ ਮਾਲਕ ਦਾ ਭਾਣਾ ਹੁੰਦਾ ਹੈ। ਕਹਿੰਦਾ ਨੱਕ ਨੱਥ ਖਸਮ ਹੱਥ ਤੇ ਰਿਜ਼ਕ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕ ਸੱਚ ਇਹ। ਠੀਕ ਹੈ ਨਾ? ਇਹ ਕੋਈ ਦਾਣਾ ਪਾਣੀ ਤੁਹਾਡਾ ਸੀਗਾ, ਜਿਹੜੇ ਉੱਥੇ ਮੋਹਰ ਲੱਗੀ ਵੀ ਸੀਗੀ, ਉਹ ਸਾਡੀ ਤਾਂ ਇੱਕ ਡਿਊਟੀ ਲਾਈ ਹੈਗੀ ਆ, ਅਸੀਂ ਉਹਨੂੰ ਬੁਝਾਉਣ ਵਾਸਤੇ ਇੱਥੇ ਆਏ ਹੈਗੇ ਆ। ਸੋ ਜ਼ਿਆਦਾ ਗੱਲਾਂ ਮੈਂ ਨਾ ਕਹਿੰਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਸ਼ੋਕ ਮਹਿਕ, AMTV live ਦਾ ਮੁੱਖ ਸੰਪਾਦਕ। ਇਹ ਬਾਈ ਜੀ ਸਾਡੇ ਕੋਲ ਜੋ ਇੱਕ ਪਿਆਰ ਦਾ ਪੈਗਾਮ ਲੈ ਕੇ ਆਏ ਨੇ, ਜਾਤ ਬਰਾਦਰੀ ਤੋਂ ਉੱਪਰ ਉੱਠ ਕੇ, ਰਾਜਨੀਤੀ ਤੋਂ ਉੱਪਰ ਉੱਠ ਕੇ ਜੋ ਸੇਵਾ ਕਰ ਰਹੇ ਨੇ, ਪੰਜਾਬ ਦੇ ਜ਼ਿਲ੍ਹੇ ਫਾਜ਼ਿਲਕਾ ਦੀ ਢਾਣੀ ਬਚਨ ਸਿੰਘ, ਤਹਿਸੀਲ ਜਲਾਲਾਬਾਦ ਦੇ ਵਿੱਚ ਅਸੀਂ ਖੜ੍ਹੇ ਹਾਂ। ਬਹੁਤ ਬਹੁਤ ਬਾਈਆਂ ਦਾ ਧੰਨਵਾਦ। ਮੈਨੂੰ ਫਿਰੋਜ਼ਪੁਰ ਤੋਂ ਕਿਸੇ ਪੱਤਰਕਾਰ ਦਾ ਫੋਨ ਆਇਆ, ਕਹਿੰਦੇ ਬਾਈ ਉਲਝਣ ਦੇ ਵਿੱਚ ਹੈਗੇ ਨੇ, ਉੱਥੇ ਫਾਜ਼ਿਲਕਾ ਦੇ ਕਿਸੇ ਪਿੰਡ ਦੇ ਵਿੱਚ ਹੈਗੇ ਨੇ, ਪਰ ਉੱਥੇ ਬਾਈਆਂ ਨੂੰ ਨਹੀਂ ਲੱਗਿਆ ਵੀ ਇੱਥੇ ਸਥਿਤੀ ਠੀਕ ਆ ਜਾਂ ਪਹਿਲੇ ਰਾਸ਼ਨ ਪਹੁੰਚ ਚੁੱਕਿਆ। ਇੱਥੇ ਬਾਈਆਂ ਨਾਲ ਫਿਰ ਮੈਂ ਕੰਟੈਕਟ ਕਰਿਆ, ਬਾਈਆਂ ਨੇ ਮੇਰੇ ਨਾਲ ਕੰਟੈਕਟ ਕਰਿਆ। ਬਰਾੜ ਸਾਹਿਬ ਹੈਗੇ ਨੇ ਵਿੱਚ ਇਹਨਾਂ ਦੀ ਟੀਮ ਦੇ ਵਿੱਚ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਫਿਰ ਇਹਨਾਂ ਨੂੰ ਲੋਕੇਸ਼ਨ ਭੇਜੀ ਗਈ। ਸੋ ਇਹਨਾਂ ਨੂੰ ਅੱਜ ਵਾਕਈ ਲੱਗ ਰਿਹਾ ਵੀ ਇੱਥੇ ਜੋ ਸਹੀ ਲੋੜਵੰਦ ਪਰਿਵਾਰ ਨੇ, ਪਿੰਡ ਦੀ ਇਹਨਾਂ ਨੂੰ ਹੁਣ ਕੰਡੀਸ਼ਨ ਵਿਖਾਈ, ਪਿੰਡ ਦੀਆਂ ਗਲੀਆਂ ਦੇ ਵਿੱਚ ਪਾਣੀ ਹੈ। ਬਾਈ ਖੁਦ ਆਪਣੇ ਹੁਣ ਹੱਥਾਂ ਦੇ ਨਾਲ ਇੱਥੇ ਜੋ ਦਾਨ ਕਰਕੇ ਜਾ ਰਹੇ ਨੇ, ਜੋ ਬਾਈਆਂ ਦੀ ਵੀ ਇੱਕ ਮਨ ਦੇ ਵਿੱਚ ਸੀਗੀ ਵੀ ਜਿਹੜੀ ਉਹਨਾਂ ਦੀ ਤਿਲ ਫੁੱਲ ਜਾਂ ਦਾਨ ਕੀਤਾ ਸਹੀ ਥਾਂ ਤੇ ਲੱਗੇ, ਪਹਿਲਾਂ ਹੀ ਜੋ ਭਰਿਆ ਹੋਇਆ ਉੱਥੇ ਨਾ ਚਲਾ ਜਾਏ। ਸੋ ਅੱਜ ਇਹਨਾਂ ਬਾਈ ਪਹੁੰਚੇ ਨੇ ਇੱਥੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।